ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਪੁੱਛ ਅੱਜ ਮੈਂ ਪੁੱਜਾ ਆ ਰਾਂਸਾਂਸੀ ਲਾਗੇ, ਕਿੱਥੇ ਬੰਨ ਲਾਗੇ ਸੋਨੀਆ ਗਾਂਧੀ ਇਹਨਾਂ ਦੇ ਕੋਲ। ਨਹੀਂ, ਭੁਲੇਖਾ ਲੱਗ ਗਿਆ। ਚਲੋ ਕੋਈ ਗੱਲ ਨਹੀਂ, ਕਿੱਦਣ ਕੋ ਕਿੱਦਣ ਕੋ ਹੋ ਜੂਗਾ। ਸੋਨੀਆ ਮਾਨ ਜੀ, ਤੁਹਾਨੂੰ ਪਤਾ ਬਹੁਤ ਵੱਡੀ ਗਾਇਕ ਹੈ ਪੰਜਾਬ 'ਚ।
ਗਾਇਕ ਨਹੀਂ, ਐਕਟਰ।
ਜੋ ਮਰਜ਼ੀ ਹੋ, ਕਿੱਦਣ ਕੋ ਕਿੱਦਣ ਕੋ ਕਰਾਓ। ਇਹਨਾਂ ਦੀਆਂ ਬਹੁਤ ਵੱਡੀਆਂ ਫਿਲਮਾਂ ਆਈਆਂ, ਤੁਸੀਂ ਸੁਣੀਆਂ ਆ ਬਹੁਤ ਜ਼ਿਆਦੀਆਂ, ਤੇ ਬਹੁਤ ਵੱਡੇ ਗੀਤਾਂ 'ਚ ਆਏ। ਮੂਸੇ ਵਾਲੇ ਦੇ ਨਾਲ ਪ- ਗੀਤ ਆਇਆ ਇਹਨਾਂ ਦਾ ਬਹੁਤ ਵਧੀਆ। ਅੱਜ ਮੈਨੂੰ ਪਤਾ ਲੱਗਾ, ਮੈਂ ਇਹਨਾਂ ਨੂੰ ਮਿਲ ਕੇ ਆਇਆ ਅੱਜ, ਇਹਨਾਂ ਨੂੰ ਖੁਦ ਉੱਥੇ ਗਿਆ ਤੇ ਬੜਾ ਇਹਨਾਂ ਨੇ ਹਲਕੇ ਦੀ ਸੇਵਾ ਚਲੋ ਬਹੁਤ ਕੀਤੀ ਆ। ਚਲੋ ਇਸ ਤਰ੍ਹਾਂ ਹੀ ਬਾਬਾ ਬੁੱਢਾ ਸਾਹਿਬ ਮਿਹਰ ਕਰੇ, ਇਸ ਤਰ੍ਹਾਂ ਸੇਵਾ ਹਲਕੇ ਦੀ ਕਰਦੇ ਰਹਿਣ ਤੇ ਹਲਕੇ ਦੀ ਕਿਹੜੀ ਸੇਵਾ ਕਰਦੇ ਆਪੇ ਗੁਰੂ ਮੇਰੇ ਹਿਸਾਬ ਨਾਲ ਕਿਹੜੇ ਹਲਕੇ ਦੇ ਲੋਕ ਆ ਉਹ ਜ਼ਰੂਰ ਮੌਕਾ ਦੇਣਗੇ। ਸਮਾਂ ਲੱਗ ਜਾਂਦਾ, ਮੌਕਾ ਜ਼ਰੂਰ ਦੇਣਗੇ। ਤੇ ਮੈਨੂੰ ਲੱਗਦਾ ਪਿੱਛੇ ਬੰਨ ਟੁੱਟਾ ਸੀ ਤੇ ਭੈਣ ਜੀ ਇਹਨਾਂ ਨੇ ਕੁਛ ਕਹਿ ਦਿੱਤਾ ਸੀ ਤੇ ਯਾਰ ਆ ਬ- ਇੱਥੇ ਕੋਈ ਤੋੜਾ ਦਓ, ਤੇ ਕੋਈ ਏਡੀ ਵੱਡੀ ਗੱਲ ਨਹੀਂ ਹਰੀ। ਮੈਂ ਪੁੱਛਣ ਆਇਆ ਕੀ ਚੱਕਰ ਹੀ ਕਹਾਣੀ ਦਾ। ਹਾਂ, ਭੈਣ ਜੀ ਹਰੀ ਕਹਿੰਦੇ ਸੰਘਾ ਸਾਹਿਬ ਚੱਲਦਾ ਰਹਿੰਦਾ ਆ, ਕਿੱਦਣ ਕਹੋ ਕਿੱਦਣ ਕਹੋ ਉਦਣ ਹੀ ਕਹੋ, ਠੀਕ ਹੈ ਨਾ। ਕਭੀ ਨਹੀਂ ਬਾਹੂ ਪਿੰਡ ਨਹੀਂ ਪਾਉਣੀ, ਪਿੰਡ ਨਹੀਂ ਪਾਉਣੀ, ਪਿੰਡ ਨਹੀਂ ਪਾਉਣੀ, ਕੁਛ ਨਹੀਂ ਲਾਉਣਾ, ਸਾਦੀ ਲੱਗਦੀ ਬਹੁਤ ਪਿਆਰੀ। ਭੈਣ ਜੀ ਹਰੀ ਪਿੰਡ ਨਹੀਂ ਪਾਉਂਦੇ, ਪੰਜਾਬੀ ਸੂਟ ਪਾ ਕੇ ਰੱਖਦੇ ਆ। ਕਭੀ ਨਹੀਂ ਬਾਹੂ, ਕਭੀ ਨਹੀਂ ਬਾਹੂ, ਕਭੀ ਨਹੀਂ ਬਾਟਰਾ ਬਾਹੂ, ਠੀਕ ਹੈ ਨਾ। ਤੇ ਬਹੁਤ ਵਧੀਆ। ਤੇ ਭੈਣ ਜੀ ਹਰੀ ਤੇ ਚਲੋ ਹਲਕੇ 'ਚ ਡਏ ਆ ਲੋਕਾਂ ਦੀ ਸੇਵਾ। ਗੁਰੂ ਜੀ ਫਤਿਹ। ਖਾਲਸਾ ਜੀ, ਪਿੱਛੇ ਕੋਈ ਤੋੜੇ ਵਾਲੀ ਗੱਲ ਚੱਲੀ ਬਹੁਤ, ਪਾਣੀ ਵਾਲੀ, ਤੋੜੇ ਵਾਲੀ, ਤੇ ਮੈਂ ਸਾਰਿਆਂ ਕੋਲ ਮਾਫੀ ਮੰਗਦਾ, ਖਾਲਸਾ ਪੰਥ ਕੋਲ, ਜਥੇਦਾਰ ਸਿੰਘ ਸਾਹਿਬ ਕੋਲ। ਤੇ ਉਹ ਅਸਲੀ ਕਿਹੜੀ ਰੀਲ ਚੱਲੀ, ਉਹ ਲੋਕਾਂ ਨੇ ਉਹਨਾਂ ਨੂੰ ਜ਼ਿਆਦਾ ਸ਼ੇਅਰ ਕੀਤਾ, ਜ਼ਿਆਦਾ ਚਲਾਈ ਗਈ। ਵੀਰੋ, ਮੈਂ ਉਹ ਇਸ ਵਾਸਤੇ ਲੋਕਾਂ ਨੇ ਜ਼ਿਆਦਾ ਉਸ ਰੀਲ ਨੂੰ ਬਲੈਕਮੇਲ ਕੀਤਾ, ਰੱਜ ਕੇ ਬਲੈਕਮੇਲ ਕੀਤਾ। ਮੇਰਾ ਦਿਲ ਨਹੀਂ ਕਰਦਾ ਤੇ ਮੈਂ ਇਸ ਤਰ੍ਹਾਂ ਕਹਦੇ ਮੈਂ ਕਿ ਨੂੰ ਇਸ ਤਰ੍ਹਾਂ ਕਿ ਨੂੰ ਸੱਟ ਵੱਜੇ ਇਸ ਚੀਜ਼ ਦੀ, ਮੇਰਾ ਮਨ ਨਹੀਂ ਕਰਦਾ, ਠੀਕ ਹੈ ਨਾ। ਤੇ ਉਹਨਾਂ ਲੋ- ਲੋਕਾਂ ਨੇ ਬਹੁਤ ਚਲਾਈ, ਉਹਨਾਂ ਲੋਕਾਂ ਦੀ ਲੋਕਾਂ ਨੇ ਸ਼ੇਰਖਾਨੀ ਕੀਤੀ, ਬਹੁਤ ਰੱਜ ਕੇ ਕੀਤੀ ਮੇਰੀ ਰੀਲ ਤੇ। ਤੇ ਮੈਂ ਆ ਜ਼ਰੂਰ ਦੱਸਣਾ ਚਾਹੁੰਦਾ ਆ, ਕੋਈ ਐਡੀ ਗੱਲ ਨਹੀਂ। ਗੱਲ ਨੂੰ ਕਿਸ ਤਰ੍ਹਾਂ ਮਰਜ਼ੀ ਤੁਰੀ ਇਹਨੂੰ ਲਾ ਲਓ, ਪਾਣੀ ਦਾ ਕਿਸ ਤਰ੍ਹਾਂ ਮਰਜ਼ੀ ਲਾ ਲਓ ਇਹਨੂੰ, ਠੀਕ ਹੈ ਨਾ। ਚਲੋ ਪਾਣੀ ਟੁੱਟਦਾ ਆ, ਜੋ ਮਰਜ਼ੀ ਬੰਦਾ ਕਹਿ ਦਿੰਦਾ ਆ, ਠੀਕ ਹੈ ਨਾ। ਮੈਂ ਸਹੀ ਬੋਲਿਆ ਸੀ, ਠੀਕ ਹੈ ਨਾ। ਲੋਕਾਂ ਨੇ ਇਹਨਾਂ ਨੂੰ ਬਲੈਕਮੇਲ ਕੀਤਾ ਗਿਆ, ਸਾਰਿਆਂ ਨੇ ਬਲੈਕਮੇਲ ਕੀਤਾ ਬਹੁਤ ਜ਼ਿਆਦਾ। ਤੇ ਮੈਂ ਖਾਸਾ ਮਾਫੀ ਮੰਗਦਾ ਆ, ਠੀਕ ਹੈ ਨਾ। ਤੇ ਜਥੇਬੰਦੀਆਂ ਕੋਲ ਮਾਫੀ ਮੰਗਦਾ ਆ ਤੇ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਹੋਊ ਕਿ ਕਿਹੜੀ ਆਪਣਾ ਗਲਤੀ ਮੈਂ ਅੱਗੇ ਤੋਂ ਗਲਤੀ ਨਹੀਂ ਕਰਾਂਗਾ, ਠੀਕ ਹੈ। ਇਹੋ ਜਿਹੀ ਰੀਲ ਮੈਂ ਕਿਹੜੀ ਨਹੀਂ ਪਾਵਾਂਗਾ ਕਿਹੜੀ ਲੋਕਾਂ ਨੂੰ ਸੱਟ ਵੱਜੇ ਸਾਰਿਆਂ ਨੂੰ, ਉਹ ਇਹੋ ਜਿਹੀ ਰੀਲ ਮੈਂ ਗਲਤੀ ਨਹੀਂ ਕਰਾਂਗਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।